ਦੋਵਾਂ ਹੱਥਾਂ ਨਾਲ। ਹੁਣ ਇਧਰੋਂ ਇਧਰੋਂ ਖਿੱਚ, ਇਧਰੋਂ।
ਕੀ ਇੱਧਰ?
ਨਹੀਂ, ਤੂੰ ਇਧਰੋਂ ਵੀਡੀਓ ਬਣਾ।
ਕੰਮ ਅੱਜ ਸਾਰੇ ਕੰਮ ਤੁਸੀਂ ਕਰਨੇ ਨੇ।
ਸਫਾਈ ਵਾਲੀ ਹਟਾ ਦਈਏ ਫਿਰ?
ਹੂੰ।
ਹਾਂ ਓਏ, ਸਫਾਈ ਵਾਲੀ ਹਟਾ ਦਈਏ?
ਸਫਾਈ ਵਾਲੀ ਹਟਾ ਦਿੰਨੇ ਆ ਤੇ ਆਰਾਧ ਕਰਦੇ ਕਰੇਗਾ ਸਾਰਾ ਕੰਮ। ਦੱਸੋ ਕਿਉਂ ਆਰਾਧ?
ਪੋਚਾ ਲਾਈ ਤੂੰ
ਪੋਚਾ ਲਾਉਣ ਚ ਵੀ ਮਜ਼ਾ ਆਉਂਦਾ ਹੈ। ਚਲੋ ਇਧਰੋਂ ਵੀ ਸਾਫ਼ ਕਰ ਦੋ ਫਿਰ ਅੱਜ ਇਧਰੋਂ। ਅੱਜ ਸੰਡੇ ਪੂਰਾ ਆਰਾਧ ਨੇ ਕੰਮ ਕਰਨਾ ਹੈ, ਹੈਨਾ? Very good. ਅੱਗੇ ਜਾ ਕੇ, ਅੱਗੇ ਜਾ ਕੇ ਪਾਓ ਯਾਰ।
ਮਾਮੂ ਇਹ ਉਹ ਦੇਖ।
ਉਹ ਉੱਥੇ ਅੱਗੇ ਪਾਇਆ ਕਰੋ, ਇੱਥੇ ਚਿੜੀਆਂ ਨਹੀਂ ਆਉਂਦੀਆਂ। ਥੋੜਾ ਜਿਹਾ ਸਾਰੇ ਪਾਸੇ ਸੁੱਟੋ ਆਰਾਧ। ਚਲੋ ਆਜੋ, ਆਜੋ, ਹੁਣ ਚਿੜੀਆਂ ਆਣੀ ਆ। ਉਹ ਚਿੜੀ ਬੈਠੀ, ਹੁਣੇ ਆਏਗੀ। ਆਜੋ ਹੁਣ, ਆਜੋ।
ਹੋਲ ਥੋੜੇ ਜਿਹੇ ਹੋ ਗਏ।
ਥੋੜੇ ਜਿਹੇ ਹੁਣੇ, ਪਹਿਲਾਂ ਚਿੜੀ ਨੂੰ ਖਾ ਲੈਣ ਦੋ। ਓਕੇ, ਮੀਂਹ ਪੈਣ ਦਿਆ।
ਚੀਲੀ ਆਵੇ। ਇੱਕ ਮਿੰਟ।
ਬਹੁਤ ਮੀਂਹ ਪੈਣ ਦਿਆ।
ਮਾਮਾ ਜੀ, ਖੋਲੋ ਦੇ ਦੋ ਪੀਪ।
ਪੱਤਰੀ ਟੁੱਟੀ ਸੀ ਇਹਦੀ। ਪਹਿਲਾਂ ਵੈਲਡਿੰਗ ਕੀ ਕਰਾਇਆ ਸੀ ਆਪਾਂ?
ਪਹਿਲਾਂ ਚ ਮੋਟੇ ਟਾਇਰਾਂ ਚ, ਪਹਿਲਾਂ ਮੋਟੇ ਟਾਇਰ ਵਾਲੇ ਥੋੜੇ ਜਿਹੇ ਛੋਟੇ ਹੋ ਗਏ।
ਚੱਲ ਥੱਲੇ ਕਰੋ ਇਹਨੂੰ, ਵੇਖਾਂਗੇ।
ਤੇ ਪਹਿਲਾਂ ਵੇਖੋ, ਆ ਛਾਲਾ ਮੋਲਾ ਕੱਟ। ਆ ਛਾਲਾ ਮੋਲ।
ਮੁੜ ਗਿਆ, ਹੈਂਡਲ ਹੀ ਮੁੜ ਗਿਆ।
ਹਾਂ, ਪੂਆ।
ਥੱਲੇ ਰੱਖੋ, ਆਰਾਮ ਨਾਲ ਥੱਲੇ ਰੱਖੋ ਗੱਡੀ।
ਫਿਰ ਆ ਉੱਚਾ ਕਰ।
ਹਾਂ।
ਆ ਵੇਖੋ।
ਕੋਈ ਨਹੀਂ, ਥੱਲੇ ਰੱਖੋ ਪਹਿਲਾਂ। ਆਰਾਮ ਨਾਲ ਰੱਖਿਓ, ਸੁੱਟਿਓ ਨਾ। ਇਹਨੂੰ ਚੁੱਕਿਆ ਨਾ ਕਰੋ ਨਾ ਰਾਜੇ।
ਤਾਲ ਕਾਕਾ ਜੀ, ਪੱਤਾ ਲਿਆ ਤੂੰ ਕੀ ਹੋ ਗਿਆ?
ਵਿੱਚ ਬਹੋ।
ਹਾਂ।
ਵਿੱਚ ਬਹਿ ਕੇ ਸਟਾਰਟ ਕਰੋ।
ਵਿੱਚ ਪੈ ਕੇ।
ਬੇਟੇ, ਗੇਟ ਬਾਰੀ ਖੋਲ ਕੇ ਬਹੀਦਾ ਹੁੰਦਾ ਵਿੱਚ।
ਨਹੀਂ ਖੁੱਲਦੀ। ਕਿਉਂ? ਪਿੱਛੇ ਕੀ ਨਹੀਂ ਖੁੱਲਦਾ? ਤਾਂ ਤੇ ਬਾਹਰ ਨੂੰ ਖਿੱਚੋ ਹੁਣ, ਦੱਬ ਕੇ ਬਾਹਰ ਨੂੰ ਖਿੱਚੋ। ਟਾਈਟ ਆ, ਤੁਸੀਂ ਯੂਜ਼ ਨਹੀਂ ਕਰਦੇ ਨਾ। ਖੋਲੋ ਖੋਲੋ, ਕੋਈ ਨਹੀਂ, ਟਰਾਈ ਕਰੋ। ਇੱਧਰ ਨੂੰ ਗਾਂਹ ਨੂੰ, ਹਾਂ ਹਾਂ, ਧੱਕ ਕੇ ਬਾਹਰ ਨੂੰ ਹੁਣ ਖਿੱਚ ਦੋ ਬਾਹਰ ਨੂੰ ਬਾਰੀ। Very good. ਹੂੰ ਹੂੰ ਕਾਕਾ ਜੀ ਉਹਨਾਂ ਦੇ ਛੋਟੇ ਸੀ ਜਦੋਂ ਲਈ, ਹੁਣ ਵੱਡੇ ਹੋ ਗਏ ਜੀ। ਆ ਜਾਂਦੇ ਪੂਰੇ? ਪੈਰ ਫਸਦੇ ਤੇ ਨਹੀਂ?
ਨਹੀਂ।
ਹੂੰ।
ਫਿੱਟ ਆਓ ਫਿੱਟ।
ਪੂਰੀ ਪੂਰੀ ਬੇਟਾ ਉਹ ਤੇ ਉਹ ਦੱਬੋ। ਹਾਂ, ਰੇਸ ਕਿੱਥੇ ਆ?
ਆਰੀ ਰੇਸ।
ਰੇਸ ਦੱਬੀ ਜਾਂਦੀ ਹੈ। ਹੂੰ।
ਗੱਡੀ ਚਾਟ।
ਕੀ ਗੱਡੀ ਸਟਾਰਟ ਹੈ?
ਹਾਂ, ਇੱਕ ਤੇ ਇੱਥੇ ਆ ਕੇ ਵੇਖੋ।
ਕਿੱਥੇ?
ਇੱਥੇ ਆ ਕੇ ਵੇਖੋ ਪਹਿਲਾਂ।
ਦੱਸੋ।
ਆ ਵੇਖੋ।
ਕੌਣ ਆ?
ਹਾਂ।
ਇਹਦਾ ਮਤਲਬ ਰਾਜੀ ਬੈਟਰੀ ਦਾ ਚਾਰਜਰ ਕਿੱਥੇ? ਚਾਰਜਰ ਲਿਆ, ਚਾਰਜ ਕਰੀਏ ਇਹਨੂੰ।
ਯਾਰ ਕਾਕਲੇ ਖੋਟ ਲਈ ਪੱਤਾ ਕਿੱਤੇ।
ਸਕੂਟੀ ਵਾਲਾ ਨਹੀਂ, ਇਹਨੂੰ ਚਾਰਜਰ ਸ਼ਾਇਦ ਇੱਥੇ ਰੱਖਿਆ, ਲੱਭਦੇ ਆ ਚਲੋ।
ਹਾਂ ਰੋਲ ਹਾਂ, ਇੱਥੇ ਇੱਥੇ ਕਿੱਥੇ ਰੱਖੋ। ਕਾਕਾ ਜੀ ਥੋੜਾ ਥੋੜਾ ਚੇਤਾ ਆ ਗਿਆ।
ਇੱਥੇ ਰੱਖਿਆ ਲੱਗਦਾ, ਮੈਨੂੰ ਵੀ ਚੇਤਾ ਆਉਂਦਾ ਹਨਾ।
ਹਾਂ।
ਚੱਲ ਲੱਭ ਕੇ ਹੁਣੇ ਲਾਉਣੇ ਇਹਨੂੰ ਚਾਰਜ।
ਯਾਰ ਫੇਰ ਕਾਕਾ ਜੀ ਆ ਟਾਇਰ ਤਾਲ ਛੱਟ ਕਰ।
ਆਹੋ, ਫਿਰ ਚਲਾ ਲਿਆ ਕਰ ਹੁਣ, ਫਿਰ ਤੂੰ ਮੁੜ ਕੇ ਰੱਖ ਦਾਂਗੇ ਜੇ ਨਹੀਂ। ਠੀਕ ਹੈ।
ਯਾਰ ਕਾਕਾ ਜੀ ਛੋਟਾ ਆਏ ਆ ਪਾਈ ਜਵਾਨ।
ਪਾਣੀ 'ਚ ਵੜ ਕੇ ਖਰਾਬ ਕਰਨੀ ਹੈ?
ਨਹੀਂ।
ਇਲੈਕਟ੍ਰਿਕ ਹੈ ਬੇਟੇ, ਇਲੈਕਟ੍ਰਿਕ ਖਰਾਬ ਹੋ ਜਾਂਦੀ ਨਾ ਪਾਣੀ 'ਚ, ਸਮਝੇ?
ਯਾਰ ਵੱਟੀ ਕੱਟੀ ਨਹੀਂ ਕਾਪੋ।
ਵੱਡੀ ਨਹੀਂ ਖਰਾਬ ਹੁੰਦੀ।
ਨਵੇਂ ਪੱਤੇ। ਹਾਂ ਮੰਮੀ ਕੁੱਤਾ ਚਾਹੀਦਾ।
ਇੱਕ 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 ਦੋ, ਸਭ ਨੂੰ ਦੇ ਦੋ ਇੱਕ।
Thank you.
ਮੈਨੂੰ ਮੈਲੋਡੀ ਦੇ ਦੇ।
ਆ ਲੋ।
ਅਰੇ ਮੈਨੂੰ ਦੋ ਨਾ।
ਦੇ ਦੋ। ਹੋਰ ਕਿਹਨੂੰ ਰਹਿ ਗਿਆ? ਉਹਨੂੰ ਦੋ, ਇਹਨੂੰ ਦੇ ਦੋ।
ਕਾਕਾ ਜੀ ਟੋਈ ਟੋਪੀ ਬਚ ਗਈ।
ਬਸ, ਬਾਕੀ ਕਿੱਥੇ ਚਲੇ ਗਈਆਂ?
ਬਸ ਇੰਨੀ ਬਚ ਗਈ।
ਸਭ ਨੂੰ ਇੱਕ ਇੱਕ ਦੇ ਦੋ।
ਇੱਕ ਇੱਕ ਦੇ ਦਿਓ ਨਾ, ਵਨ ਵਨ ਦੇ ਦਿਓ, ਵਨ ਵਨ।
ਵਨ।
ਹਾਂ, ਇੱਕ ਇਹਨੂੰ ਮਿਲ, ਤੁਹਾਨੂੰ ਮਿਲ ਗਈ? ਤੁਹਾਨੂੰ ਮਿਲ ਗਈ? ਉਹਨੂੰ ਮਿਲ ਗਈ, ਮਿਲ ਗਈ, ਸਭ ਨੂੰ ਮਿਲ ਗਈ, ਬਸ। ਤੁਹਾਨੂੰ ਮਿਲ ਗਈ?
ਇਹਦੇ ਪਾਸ ਦੋ ਹੈ।
ਬਸ ਮਿਲ ਗਈ ਸਭ ਨੂੰ। ਹੁਣ ਤੁਹਾਡੇ ਕੋਲ ਕਿਹੜੀ? ਹਾਂ।
ਮਿਨੀਆ ਬਣ ਗਿਆ।
ਮਿਲ ਗਈ?
ਫੇਰ ਕਾਕਾ ਜੀ ਜਿਮ ਕਰ ਲੋ।
ਜਿਮ ਕਦੇ ਕਰਦੇ ਹੋ ਤੁਸੀਂ? ਕਿਆ ਬਾਤ, ਬਾਡੀ ਬੜੀ ਵਧੀਆ ਬਣਦੀ ਹੈ ਕਾਕਾ ਜੀ।
ਸਾਨੂੰ ਤਾਂ ਮਿਲ ਗਿਆ ਜੀ ਨਵਾਂ ਕੁੱਕ, ਛੋਟਾ ਜਿਹਾ ਹੈ, ਰੋਟੀਆਂ ਪਕਾਉਣ ਵਾਲਾ। ਇਹ ਕੀ ਕੰਮ ਦਾ ਜੀ?
ਰੋਟੀ ਪਕਾ।
ਰੋਟੀ ਪਕਾਉਂਦੇ ਆ? ਜ਼ਿਆਦਾ ਹੀ ਸ਼ੌਂਕ ਹੈ ਤੈਨੂੰ, ਹਨਾ?
ਕਾਕਾ ਜੀ ਨੇ ਸ਼ੈਫ ਬਣਨਾ ਨਾ।
ਕਾਕਾ ਜੀ ਦੀ ਹਾਈਟ ਨਹੀਂ ਪਹੁੰਚਦੀ ਅਜੇ, ਤਵੇ ਨੂੰ ਨਾ ਲੱਗ ਜੇ। ਇਹਦਾ ਆਟਾ ਕੇ ਆਟੇ 'ਚ ਕਿ ਲਬੇੜਨਾ ਹੈ?
ਫੇਰ ਪਾ ਲਓ ਰੋਟੀ।
ਇਹਦੇ ਨਾਲ ਕੀ ਹੋ ਜਾਊਗਾ?
ਫੇਰ ਪੱਕ ਰੋਟੀ ਆ।
ਫਿਰ ਪੱਕ ਜਾਂਦੀ ਹੈ?
ਫਿਰ ਆ ਚਿਪ ਲਈ ਆ।
ਅੱਛਾ, ਚਿਪਕਦੀ ਨਹੀਂ ਫਿਰ ਇਹਦੇ ਨਾਲ। ਇੰਨਾ ਤਾਂ ਸਾਨੂੰ ਨਹੀਂ ਪਤਾ ਸੀ ਯਾਰ, ਤੈਨੂੰ ਕਿੱਥੋਂ ਪਤਾ ਲੱਗਾ?
ਪਹਿਲਾਂ ਤਾਂ ਪਤਾ ਕਾਕਾ ਜੀ।
ਹੈਂ?
ਇੰਨੀ ਵੱਡੀ ਹੋ ਗਈ ਹੁਣ।
ਬੜੀ ਗੋਲ ਜੀ ਬਣੀ ਜਾਂਦੀ ਹੈ।
ਹਾਂ।
ਹਾਂ ਕਾਕਾ ਜੀ, ਕਿਹਨੇ ਸਿਖਾਇਆ?
ਮੰਮਾ ਜੀ ਨੇ।
ਅਰੇ ਕਾਕਾ ਜੀ।
ਮੰਮਾ ਜੀ, ਕਾਕਾ ਜੀ ਆਪੇ ਠੀਕ।
ਵਾਓ, ਵੈਰੀ ਗੁੱਡ ਮੇਰਾ ਬੱਚਾ। ਕਿੰਨੀ ਸੋਹਣੀ ਆਪੇ
ਤੇਰਾ ਕੀਤਾ ਨਾ ਬੱਚੇ ਨੇ, ਬਹੁਤ ਸੋਹਣੀ।
ਹੁਣ ਥੱਲੇ ਨਾ ਲੱਗ ਜੇ। ਹੁਣ ਕਾਹਦੇ ਨਾਲ ਕਰੇਗਾ? ਚਿਮਟੇ ਨਾਲ? ਅੱਛਾ।
ਅੱਛਾ, ਪਾਕੋ ਕੋਲੇ।
ਹਾਂ।
ਬੜਾ ਟਾਈਮ ਲੱਗਦਾ ਕਾਕਾ ਜੀ, ਕਿੰਨੀ ਕੀ ਰੋਟੀ ਮਿਸ ਤੇ?
ਆਪੇ ਟਾਈਮ ਲੱਗ। ਰੋਟੀ ਕਿੱਦਾਂ ਪੱਕ ਦੱਸ। ਉਹ ਆਟਾ ਦੇਖੋ, ਆਹ ਵਾਲਾ ਆਟਾ, ਆਹ ਵਾਲਾ, ਫਿਰ ਆਹ ਵਾਲਾ ਆਟਾ, ਫਿਰ ਆ ਏਦਾਂ ਕਰਨਾ ਦਾ, ਫਿਰ ਉਹ ਤੇ ਤਵੇ ਉੱਤੇ ਪਾ ਲਓ, ਫਿਰ ਆ ਪਾ।
ਉਹ ਕਾਕਾ ਜੀ ਦੀ ਰੋਟੀ ਤੇ ਸੜ ਚੱਲੀ ਸੀ ਗੱਲਾਂ ਗੱਲਾਂ 'ਚ। ਹੁਣ ਬਣ ਗਈ ਰੋਟੀ?
ਨਹੀਂ, ਚੱਲੀ ਪਹਿਲਾਂ।
ਹਾਂ।
ਓਏ ਓਏ, ਬਾਗੀ।
ਗਰਮ ਨਾ ਲੱਗ ਜਾਏ ਤੈਨੂੰ।
ਆ ਬਚ ਗਿਆ।
ਹਾਂ, ਉਹ ਸਾਈਡ ਉਹ ਕਰੋ।
ਹੈ।
ਵਾਓ ਕਾਕਾ ਜੀ, ਤੁਸੀਂ ਤੇ ਯਾਰ।
ਅੱਛਾ, ਹੋਰ ਕਲਰ ਆ ਲਓ।
ਉਹ ਲਾਲ ਕਰਨੀ ਪੂਰੀ।
ਹਾਂ।
ਲਾ ਪਹਿਲਾਂ ਚਾਲ ਛਾਈਪ ਲਾਈਕ ਛਾਈਪ ਕੁ ਜ਼ਰੂਰ ਕਰ ਲਓ।